ਚੰਡੀਗੜ੍ਹ ਟਰਾਂਸਪੋਰਟ ਅੰਡਰਟੇਕਿੰਗ ਦੀਆਂ 160 ਏਸੀ ਬੱਸਾਂ ਵਿੱਚ ਸ਼ਨੀਵਾਰ ਤੋਂ ਆਮ ਕਿਰਾਇਆ ਲੱਗੇਗਾ। ਟਰਾਂਸਪੋਰਟ ਵਿਭਾਗ ਨੇ ਇਸ ਸੰਬੰਧੀ ਕੁਝ ਦਿਨ ਪਹਿਲਾਂ ਹੁਕਮ ਜਾਰੀ ਕੀਤੇ ਸਨ, ਜੋ ਸ਼ਨੀਵਾਰ ਤੋਂ ਲਾਗੂ ਹੋਣ ਜਾ ਰਹੇ ਨੇ, ਯਾਨੀ ਅੱਜ ਤੋਂ ਲਾਗੂ ਹੋਣ ਜਾ ਰਹੇ ਨੇ। ਇਹ ਹੁਕਮ 15 ਫਰਵਰੀ 2024 ਤੱਕ ਲਾਗੂ ਰਹਿਣਗੇ। ਇਸ ਤੋਂ ਬਾਅਦ ਦੁਬਾਰਾ ਏਸੀ ਅਤੇ ਨਾਨ ਏਸੀ ਬੱਸਾਂ ਦੇ ਕਿਰਾਏ ਵੱਖਰੇ ਹੋਣਗੇ। ਟਰਾਂਸਪੋਰਟ ਵਿਭਾਗ ਵੱਲੋਂ ਦੱਸਿਆ ਗਿਆ ਹੈ ਕਿ ਸੀਟੀਯੂ ਦੀਆਂ 80 ਇਲੈਕਟ੍ਰਿਕ ਅਤੇ 80 ਐਸਐਮਐਲ ਦੀਆਂ ਮਿੱਟੀ ਬੱਸਾਂ ਵਿੱਚ ਹੀਟਿੰਗ ਸਿਸਟਮ ਨਹੀਂ ਹੈ। ਸਰਦੀਆਂ ਸ਼ੁਰੂ ਹੁੰਦਿਆਂ ਹੀ ਸਾਰੀਆਂ ਬੱਸਾਂ ਵਿੱਚ ਏਸੀ ਬੰਦ ਕਰ ਦਿੱਤਾ ਜਾਂਦਾ ਹੈ ਅਤੇ ਕੋਈ ਹੀਟਿੰਗ ਸਿਸਟਮ ਵੀ ਨਹੀਂ ਹੈ। ਇਸ ਲਈ ਇਸ ਵਾਰ ਵੀ 16 ਦਸੰਬਰ ਤੋਂ 15 ਫਰਵਰੀ ਤੱਕ 160 ਏਸੀ ਬੱਸਾਂ ਵਿੱਚ ਸਧਾਰਨ ਕਿਰਾਇਆ ਵਸੂਲਿਆ ਜਾਵੇਗਾ। ਇਸ ਨਾਲ ਲੋਕਾਂ ਨੂੰ ਕਾਫੀ ਰਾਹਤ ਮਿਲੇਗੀ। ਰੋਜ਼ਾਨਾ ਸਫ਼ਰ ਕਰਨ ਵਾਲੇ ਯਾਤਰੀ ਮਾਸਿਕ ਪਾਸ ਬਣਾਉਂਦੇ ਨੇ ਅਤੇ ਉਹਨਾਂ ਨੂੰ ਕਿਰਾਇਆ ਬਰਾਬਰ ਹੋਣ ਕਾਰਨ 200 ਰੁਪਏ ਦਾ ਲਾਭ ਹੋਵੇਗਾ, ਕਿਉਂਕਿ ਮਹੀਨਾਵਾਰ ਏਸੀ ਬੱਸ ਪਾਸ 900 ਰੁਪਏ ਵਿੱਚ ਬਣਦਾ ਹੈ, ਜਦੋਂ ਕਿ ਨਾਨ ਏਸੀ ਬੱਸ ਪਾਸ 700 ਰੁਪਏ ਵਿੱਚ ਬਣ ਜਾਂਦਾ ਹੈ। ਸਰਕਾਰੀ ਕਰਮਚਾਰੀਆਂ ਅਤੇ ਵਿਦਿਆਰਥੀਆਂ ਨੂੰ ਵੀ ਪਾਸ ਬਣਾਉਣ ਦਾ ਫਾਇਦਾ ਹੋਵੇਗਾ। ਇਸ ਤੋਂ ਇਲਾਵਾ ਲੋਕਾਂ ਲਈ ਡੇਲੀ ਪਾਸ ਵੀ 15 ਰੁਪਏ ਸਸਤਾ ਹੋਵੇਗਾ। ਨਾਨ ਏਸੀ ਬੱਸਾਂ ਲਈ ਡੇਲੀ ਪਾਸ ਪ੍ਰਤੀ ਵਿਅਕਤੀ 60 ਰੁਪਏ ਦਾ ਬਣਦਾ ਹੈ, ਜਦਕਿ ਏਸੀ ਬੱਸ ਲਈ ਇਹ 75 ਰੁਪਏ ਵਿੱਚ ਬਣਦਾ ਹੈ। ਹੁਣ 16 ਦਸੰਬਰ ਤੋਂ 15 ਫਰਵਰੀ ਤੱਕ ਦੋਵਾਂ ਬੱਸਾਂ ਦੇ ਪਾਸ 60 ਰੁਪਏ ਵਿੱਚ ਬਣਨਗੇ। ਹਾਲਾਂਕਿ 15 ਫਰਵਰੀ ਤੋਂ ਬਾਅਦ ਏਸੀ ਅਤੇ ਨਾਨ ਏਸੀ ਬੱਸਾਂ ਦੇ ਕਿਰਾਏ ਵੱਖਰੇ ਹੋ ਜਾਣਗੇ।